ਬਈ ਜੀ, ਹੋਰ ਕੀ ਹਾਲ ਆ? ਸਾਰੇ ਬਈ ਵਧੀਆ ਹੋਣਗੇ, ਠੀਕ ਆ। ਤੇ ਬਈ ਅੱਜ ਆਪਾਂ ਨਾ ਬੱਚਿਆਂ ਦੇ ਰੰਗ ਲਾਵਾਂਗੇ, ਠੀਕ ਆ, ਪੱਥਰ ਡਾਈ ਲਾਵਾਂਗੇ ਪੋਟੇ ਤੇ। ਬਾਕੀ ਤੁਹਾਨੂੰ ਦਿਖਾਵਾਂਗੇ ਵੀਡੀਓ 'ਚ ਹਨਾ, ਅੱਗੇ ਅੱਗੇ ਜਿਵੇਂ ਜਿਵੇਂ ਲਾਵਾਂਗੇ, ਕੀ ਕੀ ਕਰਨਾ। ਤੇ ਆਪਾਂ ਬਈ ਮੁੰਡੇ ਨੂੰ ਸੱਦ ਲਿਆ, ਠੀਕ ਆ, ਪਿੰਡੋਂ। ਤੇ ਉਹ ਆਉਂਦਾ ਫਿਰ, ਤੁਹਾਨੂੰ ਪਤਾ ਨਾ ਕਣਕਾਂ ਦਾ ਟਾਈਮ ਆ ਯਾਰ, ਸੁਬਾਹ ਸੁਬਾਹ ਲਾਈਟ ਕੱਟ ਲੈਂਦੇ ਆ, ਤੇ ਆਪਾਂ ਸੁਬਾਹ ਸੁਬਾਹ ਨਾ ਪੱਥਰ ਡਾਈ ਲਾਵਾਂਗੇ ਪੋਟੇ ਤੇ, ਜਿਹੜੀ ਸੁੱਕ ਜੇ ਜਲਦੀ, ਠੀਕ ਆ। ਉਹ ਨਾ ਫਿਰ ਜਲਦੀ ਸੁੱਕਦੀ ਨਹੀਂ ਯਾਰ, ਠੀਕ ਆ। ਤੇ ਬਾਕੀ ਰੰਗ ਆਪਾਂ ਬਾਅਦ ਚੋਂ ਵੀ ਲਾ ਲਾਂਗੇ, ਜਿਹੜਾ ਦੂਜਾ ਆਪਾਂ ਲਾਉਣਾ ਉਹ ਤਾਂ ਸੁਕਾ ਲਾਂਗੇ, ਧੁੱਪ 'ਚ ਹੀ ਸੁੱਕ ਜਾਂਦਾ ਉਹ ਤਾਂ। ਉਹ ਜਲਦੀ ਸੁੱਕਦਾ ਨਹੀਂ ਗਾ ਯਾਰ, ਉਹ ਨਾ ਜੇ ਇੱਕ ਥਾਂ ਤੇ ਲਿੱਬੜ ਜੇ, ਹੋਰ ਜਗ੍ਹਾ ਤੇ ਲੱਗ ਜੇ, ਉਹ ਲਹਿੰਦਾ ਨਹੀਂ ਰੰਗ, ਪੱਕਾ ਲੱਗ ਜਾਂਦਾ ਮਤਲਬ। ਤੇ ਆਪਾਂ ਬਈ ਸਮਾਨ ਸਮੂਨ ਲੈ ਆਏ ਆ, ਠੀਕ ਆ, ਸਾਰਾ ਕੁਛ ਲੈ ਆਏ ਆ। ਜਦੋਂ ਆਪਣਾ ਦੋਸਤ ਆਉਂਦਾ ਫਿਰ ਆਪਾਂ ਕਰਦੇ ਸ਼ੁਰੂ। ਤੇ ਬਾਕੀ ਆਪਾਂ ਬਈ ਯਾਰ ਉਸੇ ਹਿਸਾਬ ਜੇ ਨਾਲ ਲਾਵਾਂਗੇ ਜਿਹਦਾ ਜ਼ਿਆਦਾ ਲਿੱਬੜ ਵੀ ਨਾ, ਨਾ ਇੰਨਾ ਹਨਾ, ਜਿਹੜੇ ਖੰਭ ਖੁੰਭ ਜ਼ਿਆਦਾ ਲਿੱਬੜਦੇ ਉਸੇ ਹਿਸਾਬ ਨਾਲ ਲਾਵਾਂਗੇ, ਜ਼ਿਆਦਾ ਖੰਭ ਵੀ ਨਾ ਲਿੱਬੜਨ ਤੇ ਸੋਹਣੇ ਵੀ ਲੱਗਣ ਹਨਾ। ਬਾਕੀ ਆਪਾਂ ਦਿਖਾਉਣੇ ਆ ਵੀ ਬਈ ਜਦੋਂ ਰੰਗ ਕਰਦੇ ਆ ਨਾ, ਬਾਕੀ ਅੱਗੇ ਦਿਖਾਉਣੇ ਤੁਹਾਨੂੰ। ਤੇ ਬਈ ਉਹ ਮੁੰਡਾ ਨਾ ਲੇਟ ਜੇ ਆਊਗਾ ਹਨਾ ਯਾਰ, ਤੇ ਮੈਂ ਕਿਹਾ ਚੱਲ ਉਹਨੇ ਨੂੰ ਆਪਣੇ ਆ ਜਾਣਗੇ ਮੁੰਡੇ ਜਿਹੜੇ ਆਪਣੀ ਬਸਤੀ 'ਚ ਰਹਿੰਦੇ ਆ, ਉਹਨਾਂ ਨੂੰ ਫਿਰ ਆਪਾਂ ਵੀ ਬੱਚੇ ਪਾਉਣੇ ਆ, ਠੀਕ ਆ। ਛਤਰੀ ਤੇ ਧੁੱਪ ਜਿਹੀ ਨਿਕਲੀ ਆ, ਮੈਂ ਫਿਰ ਡਾਉਣੋਂ ਵੀ ਅੱਜ ਰਹਿ ਗਿਆ। ਮੈਂ ਕਿਹਾ ਚੱਲ ਰਹਿਣ ਦੇ, ਰੰਗ ਲਾਉਣਾ ਨਾ ਐਵੇਂ ਇੱਕ ਦਿਨ ਪਿੱਛੇ ਕੋਈ ਨਹੀਂ, ਇੱਕ ਦਿਨ ਨਾ ਉਡਾਵਾਂਗੇ ਤਾਂ ਚੱਲ ਕੁਛ ਨਹੀਂ ਹੁੰਦਾ। ਆਪਾਂ ਬੱਚੇ ਪਾਉਣੇ ਇੱਕ ਵਾਰੀ ਧੁੱਪੇ, ਜਿੰਨੇ ਵੀ ਆਪਣੇ ਕੋਲੇ ਹੈਗੇ, ਛੋਟੇ ਮੋਟੇ ਵੱਡੇ ਛੋਟੇ ਸਾਰੇ ਹੀ ਬਹਾ ਦਿੰਦੇ ਇੱਕ ਵਾਰੀ, ਧੁੱਪ ਜਿਹੀ ਲੱਗ ਜੇ ਜਿਹੜੀ। ਨੀਲਾ ਡੱਬਾ ਆਪਣਾ। ਚਲੋ ਬਈ ਓਏ, ਬਾਹਰ ਨਾ ਜਾਣ ਇਹ ਨਾ ਵੱਡੇ ਜੋੜੇ ਨਾ ਬਾਹਰ ਆਉਣ ਨੂੰ ਕਰਦੇ, ਇਹਨੂੰ ਕੱਟ ਕਰਨਾ ਕਿਸੇ ਦਿਨ ਮੈਂ ਕਹਿੰਦਾ। ਇਹ ਨਾ ਫਿਰ ਉੱਡ ਜਾਂਦੇ ਆ ਯਾਰ, ਇਹਨਾਂ ਦਾ ਡਰ ਆ ਵਾਪਸ ਨਾ ਆਉਣ ਨਾ। ਦੂਸਰਿਆਂ ਦਾ ਤਾਂ ਮੈਨੂੰ ਨਹੀਂ ਡਰ, ਚੱਲ ਉਹਨਾਂ ਨੇ ਤਾਂ ਆ ਹੀ ਜਾਣਾ, ਕਿਉਂਕਿ ਆਪਣੇ ਵੱਡੇ ਜੋੜੇ ਆ ਇਹ ਤਾਂ। ਚੱਲ ਬਈ ਬੈਠ ਤੂੰ ਵੀ। ਬਾਕੀ ਬਈ ਆਹ ਆਪਾਂ ਬੱਚੇ ਬਿਠਾ ਕੇ ਤੁਹਾਨੂੰ ਫਿਰ ਦਿਖਾਉਣੇ ਆ ਨਾ, ਕੱਢ ਲਈਏ ਫਿਰ। ਲਓ ਬਈ ਆਪਾਂ ਪਹਿਲੇ ਖੁੱਡੇ ਚੋਂ ਤਾਂ ਕੱਢ ਲਏ, ਠੀਕ ਆ। ਤੇ ਹੁਣ ਆਪਾਂ ਕੱਢਦੇ ਆਂ ਬਈ ਆਪਣੇ ਬੱਚਿਆਂ ਵਾਲੀ ਸਾਈਡੋਂ, ਜਿਨ੍ਹਾਂ ਨੇ ਉਹ ਲਾ ਲਏ ਸੀਗੇ, ਆਂਡੇ ਲਾ ਲਏ ਸੀ ਹਨਾ, ਤੇ ਬੱਚੇ ਵੀ ਕੱਢ ਲਏ ਸੀਗੇ। ਇਹਨਾਂ ਨੂੰ ਵੀ ਬਿਠਾ ਦਿੰਦੇ ਉੱਪਰ। ਇੱਕ ਫਿਰ ਤਾਂ ਉਹ ਬੈਠਾ, ਉਹ ਦਿਖਦੇ ਨਹੀਂ ਨਾ ਬੱਚਿਆਂ 'ਚ, ਪਤਾ ਨਹੀਂ ਚੱਲਦਾ ਵੀ ਵੱਡਾ ਤੇ ਛੋਟਾ ਵਾਲਾ। ਇੱਕ ਆਪਣਾ ਆ ਰਿਹਾ, ਇਹਨੂੰ ਯਾਰ ਦਾਣਾ ਘੱਟ ਚੁਗਾਉਂਦੇ ਆ, ਆਪਾਂ ਨਾ ਹੱਥ ਨਾਲ ਖਵਾਉਣੇ ਫਿਰ ਇਹਨੂੰ ਨਾ। ਇਹਨੂੰ ਵੀ ਚੱਕ ਲਈਏ ਇੱਕ ਵਾਰੀ। ਚਲੋ ਬਾਈ, ਚਲੋ ਤੁਹਾਨੂੰ ਵੀ, ਓਏ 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 ਓਏ, ਆ ਵੇਖ ਲੈ। ਚੱਲ ਬੈਠ ਬਈ ਇੱਥੇ।
ਇੱਥੇ ਦੂਰੋਂ ਕਰਕੇ ਦੇਖੀਏ, ਜਾਂਦਾ ਵਾ, ਜਾਣ ਲੱਗ ਗਿਆ। ਜਿਹਦਾ ਕੱਲ੍ਹ ਹੀ ਬਹਾਇਆ ਵਾ ਹਜੇ, ਉਹ ਵੀ ਛੋਲੇ ਜਿਹੇ ਖਵਾਏ ਸੀ ਮਾੜੇ ਮੋਟੇ ਨਾ। ਤੇ ਬਈ ਉਹ ਪੁਰਾਣੇ ਖੁੱਡੇ ਚੋਂ ਵੀ ਲਿਆ ਕੇ ਕੱਢ ਕੇ ਫਿਰ ਆਪਾਂ ਅੱਗੇ ਵੀਡੀਓ ਸ਼ੁਰੂ ਕਰਦੇ ਆਂ। ਆਹ ਬੱਚੇ ਕੱਢਦੇ ਕੱਢਦੇ ਨਾ ਆਪਣੇ ਆਹ ਜਿਹੜੇ ਸੀਗੇ, ਤੇ ਇਹਨਾਂ ਦਾ ਜੋੜਾ, ਇਹਨਾਂ ਦਾ ਮਾਂ ਪਿਓ ਉੱਡ ਗਿਆ ਯਾਰ, ਆਹ ਫਿਰਦਾ, ਠੀਕ ਆ। ਹੁਣ ਛਤਰੀ ਇੱਥੇ ਬੱਚਿਆਂ ਦੇ ਭਾਈ, ਛਤਰੀ ਵੀ ਆਪਣੇ ਕੋਲੇ ਇੱਕ ਇੱਕ ਮੈਂ ਦਿੱਤੀ ਹੋਈ ਐ ਯਾਰ ਮੁੰਡੇ ਨੂੰ। ਆਹ ਜੋੜਾ ਹੀ ਉੱਡ ਗਿਆ, ਹੁਣ ਦੇਖਦੇ ਕੀ ਕਰਦਾ ਨਾ। ਵੈਸੇ ਇਹਨੂੰ ਉਡਾਉਣਾ ਤਾਂ ਸੀ, ਮੈਂ ਕਿਹਾ ਚੱਲ ਠਹਿਰ ਕੇ ਉਡਾਉਣੇ ਆ ਨਾ। ਹੁਣ ਆਹ ਬੱਚੇ ਵੀ ਬਹਾਏ ਛਤਰੀ ਤੇ, ਫਿਰ ਛਤਰੀ ਚੱਕ ਵੀ ਨਹੀਂ ਸਕਦੇ ਨਾ ਉੱਪਰ, ਐਵੇਂ ਬੱਚੇ ਬੁੱਚੇ ਡਿੱਗਣ ਦਾ ਵੀ ਡਰ ਆ। ਕੋਈ ਨਹੀਂ, ਪਿੰਜਰਾ ਲਾ ਦਾਂਗੇ, ਜੇ ਪਿੰਜਰੇ ਤੇ ਆਉਂਦੇ ਠੀਕ ਆ, ਨਹੀਂ ਤੇ ਫਿਰ ਉੱਡ ਹੀ ਜਾਣਗੇ ਆਪੇ। ਜਿੰਨਾ ਚਿਰ ਵੀ ਉੱਡਦੇ ਆ, ਆਪੇ ਥੱਕ ਹਾਰ ਕੇ ਬਹਿ ਜਾਣਗੇ ਪਿੰਜਰੇ ਤੇ। ਨਹੀਂ ਤੇ ਫਿਰ ਆਪਾਂ ਜਦੋਂ ਧੁੱਪ ਜ਼ਿਆਦਾ ਨਿਕਲੇ, ਬੱਚੇ ਅੰਦਰ ਕਰ ਦਾਂਗੇ, ਫਿਰ ਬਹਾ ਲਾਂਗੇ। ਉਹਨਾਂ ਨੂੰ ਤਾਂ ਉੱਡਣ ਦਿੰਨੇ ਆ। ਇੱਕ ਅੱਧਾ ਯਾਰ ਹੋਰ ਛੱਡ ਦਈਏ ਨਾ ਨਾਲ, ਕੁਛ ਨਹੀਂ ਹੁੰਦਾ। ਆਹ ਕਬੂਤਰੀ ਛੱਡ ਦਿੰਨੇ ਆ, ਇਹਨੇ ਆਂਡਾ ਫੇਰ ਲਾ ਲਿਆ ਹਨਾ। ਕੋਈ ਨਹੀਂ, ਇਹ ਆਂਡਾ ਸੁੱਟ ਦਾਂਗੇ ਆਪਾਂ, ਹੋਰ ਨਹੀਂ ਬੱਚੇ ਕਢਾਉਣੇ। ਬਾਕੀ ਬਾਅਦ ਚੋਂ ਆਪਾਂ ਜੋੜੇ ਅਲੱਗ ਕਰ ਦਾਂਗੇ। ਇੱਕ ਆਹ ਛੱਡ ਦੇ ਕਬੂਤਰੀ, ਚਲੋ। ਚੱਲ, ਕੀ ਕਰਦੀ ਪਈ ਆ? ਚਲੋ, ਇੱਕ ਇਹਦੇ ਨਾਲ ਦਾ ਛੱਡ ਦਿੰਨੇ ਆ। ਆ ਬੈਠਾ ਬਈ ਓਏ। ਨਹੀਂ ਨਹੀਂ, ਤੂੰ ਨਹੀਂ ਛੱਡਣਾ, ਮੈਂ ਛੱਡ ਦੇਣਾ। ਤੇਰੇ ਤੋਂ ਉੱਡਣਾ ਹੀ ਨਹੀਂ। ਤੇ ਉਡਾ ਦੇਂਗਾ? ਇਹਨੂੰ ਛੱਡ ਦੇ ਇਹਨੂੰ। ਉਹ ਛਤਰੀ ਤੇ ਛੱਡ ਕੇ ਆ, ਚੱਲ ਛਤਰੀ ਤੇ ਛੱਡ ਆ। ਹਾਂ, ਸ਼ਾਬਾਸ਼, ਆ ਲੈ ਉਡਾ ਦੇ, ਤਾਂਹ ਨੂੰ ਮਾਰ ਦੇ ਓਲਾ। ਹਾਂ, ਸ਼ਾਬਾਸ਼। ਚਲੋ ਜੀ, ਚਾਰ ਹੋ ਗਏ, ਦੋ ਦੋ ਜੋੜੇ। ਤੇ ਇਹ ਦੇਖਦੇ ਹੁਣ, ਕਿਉਂਕਿ ਨਾ ਉਹ ਦੂਰ ਜਾਣ ਲੱਗ ਗਿਆ ਸੀ ਯਾਰ, ਉਹ ਜਿਹੜਾ ਨਾ ਆਪਣਾ ਮੌਜਾ ਆ। ਦੂਜੀ ਵਾਰੀ ਉਡਾਇਆ ਮੈਂ ਹਜੇ, ਪਹਿਲੀ ਵਾਰੀ ਆਪ ਉਡਾਇਆ ਸੀ, ਅੱਜ ਇਹ ਆਪ ਉੱਡਿਆ ਵਾ, ਠੀਕ ਆ। ਕੋਈ ਨਹੀਂ, ਆਪਾਂ ਇਹਨੂੰ ਬਿਠਾਇਆ, ਇਹਨੂੰ ਨਾ ਧੁੱਪ ਲਵਾਉਣੇ ਪਏ ਆਪਾਂ। ਇਹਨੂੰ ਰੱਖਿਆ ਛਤਰੀ ਤੇ ਅੱਜ। ਓਏ ਓਏ, ਸੱਟ ਕਰਕੇ। ਹਾਂ ਬਸ, ਇਹ ਨਾ ਅੱਜ ਧੁੱਪ ਲਵਾਈ ਜਾਂਦੇ ਇਹਨਾਂ ਨੂੰ ਬੱਚਿਆਂ ਨੂੰ। ਜਦੋਂ ਥੋੜ੍ਹੇ ਜਿਹੇ ਵੱਡੇ ਹੋ ਗਏ ਨਾ, ਉਦੋਂ ਫੜ ਲਈਂ ਹੱਥ 'ਚ। ਹੁਣ ਛੋਟੇ ਆ ਇਹ ਜ਼ਿਆਦੇ। ਲਓ ਬਾਈ ਜੀ, ਅੱਜ ਆਪਾਂ ਬਣਾਉਣ ਲੱਗੇ ਆਂ ਰੰਗ, ਕਾਲਾ ਰੰਗ, ਠੀਕ ਆ। ਪੱਥਰ ਡਾਈ ਲਾਉਣ ਲੱਗੇ ਆਂ। ਤੇ ਪਹਿਲਾਂ ਆਪਾਂ ਹਾਈਡਰੋਜਨ ਪਾਵਾਂਗੇ। ਨੇੜੇ ਆ ਜਾ, ਨੇੜੇ ਲੈ ਆ। ਹਾਈਡਰੋਜਨ ਪਾਵਾਂਗੇ, ਠੀਕ ਆ। ਇਸ ਤੋਂ ਬਾਅਦ ਪਾਵਾਂਗੇ ਆਪਾਂ ਪੱਥਰ ਡਾਈ। ਕਿੱਧਰ ਆ ਗਈ ਪੱਥਰ ਡਾਈ? ਇਹ ਨਾ ਢੇਲੀਆਂ 'ਚ ਆਉਂਦੀ ਹੁੰਦੀ ਆ, ਠੀਕ ਆ, ਪੱਥਰ ਡਾਈ। ਤੇ ਆਪਾਂ ਬਰੀਕ ਕਰਕੇ ਪਹਿਲਾਂ ਹੀ ਰੱਖੀ ਹੋਈ ਆ ਇਹ। ਤੇ ਇਸ ਤੋਂ ਬਾਅਦ ਆਪਾਂ ਪਾ ਦਾਂਗੇ ਸ਼ੈਂਪੂ ਇਹਦੇ 'ਚ, ਠੀਕ ਆ। ਸ਼ੈਂਪੂ ਜਿਹੜਾ ਮਰਜ਼ੀ ਪਾ ਦਿਓ, ਆਪਦੀ ਮਰਜ਼ੀ ਨਾਲ ਜਿਹੜਾ ਮਰਜ਼ੀ ਪਾ ਦਿਓ।
ਤੇ ਬਾਅਦ ਚ ਇਹਨੂੰ ਆਪਾਂ ਰਲਾ ਲਾਂਗੇ। ਉਹ ਖੰਭ ਜਿਹਾ ਹੀ ਲਾਇਆ, ਨਾਲੇ ਪਤਾ ਚੱਲ ਜੂਗਾ ਆਪਾਂ ਨੂੰ। ਖੰਭ ਜਿਹਾ ਦੇਖ ਕੇ ਲਾਇਆ, ਉਹਦੇ ਨਾਲ ਰਲਾ ਲਾਂਗੇ। ਇਹ ਬਾਈ ਜਿਵੇਂ ਜਿਵੇਂ ਸੁੱਕੀ ਜਾਊਗਾ ਨਾ, ਉਵੇਂ ਉਵੇਂ ਇਹਦਾ ਰੰਗ ਚੜੀ ਜਾਊਗਾ। ਬਾਕੀ ਆਪਾਂ ਤੁਹਾਨੂੰ ਦਿਖਾ ਦਾਂਗੇ ਵੀਡੀਓ 'ਚ ਕੀ ਕਰਨਾ ਵਾ। ਖੰਭ ਜਿਹਾ ਇਹਨੂੰ ਰਲਾ ਲੈਣਾ ਪੂਰਾ। ਹੋਰ ਪਾਈ ਪੱਥਰ ਡਾਈ ਹੋਰ ਪਾ ਦੇ, ਮੈਂ ਕਹਿੰਦਾ।
ਨਾ।
ਹਾਂ, ਥੋੜਾ ਜਿਹਾ ਪਾ ਦੇ ਬਸ। ਇਹਨੂੰ ਪੂਰਾ ਰਲਾ ਲਾਂਗੇ ਆਪਾਂ, ਬਾਅਦ ਚ ਸੁਕਾ ਕੇ ਦੇਖਦੇ ਇਹਨੂੰ ਕੀ ਰੰਗ ਕਿੰਨਾ ਕੁ ਚੜਦਾ ਪਿਆ ਵਾ। ਤੇ ਆ ਨਾ ਪਹਿਲਾ ਰੰਗ ਤਾਂ ਐ ਆਪਾਂ ਹੁਣੇ ਹੁਣੇ ਇੱਕ ਵਾਰੀ ਲਾਇਆ, ਬਾਅਦ 'ਚ ਜਦੋਂ ਸੁੱਕਦਾ ਉਦੋਂ ਦਿਖਾਉਣੇ ਆਪਾਂ।
ਧੰਨੇ ਨੇ ਕਿਹਾ।
ਤੇ ਲਓ ਬਈ, ਆਪਾਂ ਸੁਕਾ ਕੇ ਤੇ ਆਪਾਂ ਨਾ ਐਵੇਂ ਦਾ ਹੋ ਗਿਆ ਰੰਗ ਕਾਲਾ, ਹਨਾ। ਤੇ ਹੁਣ ਆਪਾਂ ਕਰਦੇ ਆਂ ਕਬੂਤਰਾਂ ਦੇ, ਫੜ ਕੇ ਲਿਆਉਣੇ ਆ ਹੁਣ। ਕਬੂਤਰੀ ਆ ਗਈ, ਠੀਕ ਆ। ਇਹਦੇ ਕਰਤਾ ਪੋਟਾ ਆਪਾਂ। ਐਨੂੰ ਕਰ, ਮੇਰੇ ਵੱਲ ਨੂੰ ਕਰ ਥੋੜਾ ਜਿਹਾ, ਹਾਂ, ਦਿਖੀ ਜਾਵੇ ਜਿਹੜਾ ਮੈਨੂੰ। ਪਹਿਲਾਂ ਤਾਂ ਬਈ ਆਪਾਂ ਪੋਟੇ ਕਰਾਂਗੇ, ਸਾਰੀਆਂ ਕਬੂਤਰੀਆਂ ਦੇ ਕਰਾਂਗੇ, ਠੀਕ ਹੈ। ਕਬੂਤਰੀਆਂ ਜ਼ਿਆਦੀਆਂ ਆਪਣੇ ਕੋਲੇ ਤੇ ਕਬੂਤਰ ਘੱਟ ਆ, ਤੇ ਪਹਿਲਾਂ ਆਪਾਂ ਕਬੂਤਰੀਆਂ ਦੇ ਕਰਾਂਗੇ ਪੋਟੇ, ਤੇ ਬਾਅਦ ਚੋਂ ਇਹਨਾਂ ਦੇ ਬਈ ਜਦੋਂ ਆਹ ਰੰਗ ਸੁੱਕੇ, ਇਹ ਤੋਂ ਬਾਅਦ ਟੂਸੇ ਕਰ ਦਾਂਗੇ ਨਾ, ਡੰਡੇ ਡੁੰਡੇ ਵਾ ਦਾਂਗੇ। ਬਾਕੀ ਆਪਾਂ ਇਹਨੂੰ ਕਰੀ ਛੱਡੀ, ਇਹਨੂੰ ਕਰ, ਇਹਨੂੰ ਨਾ ਉਹ ਪਿੰਜਰੇ 'ਚ ਛੱਡ ਆਈ ਧੁੱਪੇ, ਤੇ ਬਾਅਦ ਚੋਂ ਮਾੜੀ ਮੋਟੀ ਡਰੈਲ ਮਾਰ ਦਾਂਗੇ ਆਪਾਂ।
ਡਰਿਲ ਮਾਰ ਦੇ।
ਡਰੈਲ ਮਾਰ ਹੀ ਦਈਏ ਨਾ। ਉਰਾਂ ਲਿਆ, ਡਰੈਲ ਮਾਰ, ਉਰਾਂ ਲਿਆ। ਨਹੀਂ, ਲਾਈਟ ਦਾ ਵੀ ਨਹੀਂ ਅਜੇ ਪਤਾ ਹੈਗਾ। ਲਓ ਬਈ, ਆਪਣੀ ਆ ਦੂਜੀ ਕਬੂਤਰੀ ਆ ਗਈ, ਠੀਕ ਆ। ਇਹ ਵੀ ਉਦਣ ਇਹ ਬੈਠੀ ਸੀ 5:20 ਤੇ ਬੈਠੀ ਸੀ ਆ ਕਬੂਤਰੀ ਆਪਣੀ। ਪੋਟੇ ਲੰਮੇ ਜਿਹੇ ਕਰੀਏ ਨਾ ਜਿਹੜੇ ਉੱਤੋਂ ਦਿਖ ਜਾਣ। ਲਓ ਬਈ, ਹੋ ਗਿਆ ਪੋਟਾ ਕਾਲਾ। ਇਸ ਤੋਂ ਬਾਅਦ ਮਾਰ ਦਈਏ ਡਰੈਲ।
ਛੱਡ ਛੱਡ ਉਹਦੀ। ਤੇ ਲਓ ਬਈ, ਆਪਣੀ ਆ ਗਈ ਲਾਲ ਚੀਨੀ, ਠੀਕ ਆ। ਉਦਣੇ ਬੈਠੀ 7:30 ਬੈਠੀ ਸੀ ਆਪਣੀ ਆਹ ਕਬੂਤਰੀ। ਇਹਦੇ ਵੀ ਕਰਤਾ ਢਿੱਡ ਇਹਦਾ ਵੀ। ਇਹਦੀ ਮੈਂ ਕਹਿੰਦਾ ਟੋਰੀ ਕਰੀਏ ਤੇ ਡੰਡੇ ਕਰੀਏ ਇਹਦੇ ਹਨਾ। ਇਹ ਵੇਖਦੇ ਆ ਕਰੀਏ, ਸੁੱਕ ਜਾਣ ਦੇ ਰੰਗ, ਇਹ ਸੁੱਕ ਗਿਆ ਉਸੇ ਹਿਸਾਬ ਨਾਲ ਕਰ ਦਿੰਦੇ ਹਾਂ। ਪਹਿਲਾਂ ਸੁਕਾਈਏ ਇਹਨੂੰ। ਤੇ ਲਓ ਬਈ, ਆਪਣੀ ਆ ਗਈ ਕਬੂਤਰੀ, ਬੱਚਾ ਹੈ, ਠੀਕ ਆ। ਪਹਿਲੀ ਝੋਲੀ ਦੇ ਆ ਇਹ। ਇਹ ਹਜੇ ਬਾਹਰ ਨਹੀਂ ਕੱਢੇ, ਮੈਂ ਕਿਹਾ ਚੱਲ ਰੰਗ ਲਾ ਕੇ ਕੱਢਾਂਗੇ ਬਾਹਰ ਹਨਾ। ਇਹ ਫਿਰ ਦਿਖਦੇ ਨਹੀਂ ਯਾਰ ਹਨਾ, ਉੱਚੇ ਜ਼ਿਆਦੇ ਲੱਗ ਜਾਂਦੇ, ਫਿਰ ਦਿਖਦੇ ਵੀ ਨਹੀਂਗੇ, ਗਵਾਚਣ ਦਾ ਵੀ ਡਰ ਆ। ਇਹ ਦਿਖਣਗੇ ਫੇਰ ਹੀ ਆ। ਮੈਂ ਕਿਹਾ ਚੱਲ ਰੰਗ ਲਾ ਕੇ ਛੱਡਾਂਗੇ ਇਹਨਾਂ ਨੂੰ। ਚਲੋ ਬਈ, ਆਹ ਕਬੂਤਰੀ ਉਹ ਆ, ਠੀਕ ਆ, ਜਿਹੜੀ ਇਹ ਕੋਠੀ ਤੋਂ ਫੜ ਕੇ ਲਿਆਇਆ ਸੀ ਆਹ ਬੰਦਾ ਜਿਹੜਾ ਨਾਲ ਅੱਗੇ ਹੀ ਬੈਠਾ ਵਾ। ਇਹ ਕੋਠੀ ਤੋਂ ਫੜ ਕੇ ਲਿਆਇਆ ਸੀਗਾ ਆਹ ਕਬੂਤਰੀ। ਇਹਦਾ ਵੀ ਕਰਤਾ ਪੋਟਾ। ਤੇ ਲਓ ਬਈ, ਆਪਣੀਆਂ ਕਿੰਨੀਆਂ ਕਬੂਤਰੀਆਂ ਹੋ ਗਈਆਂ? 3, 3, 6, 8 ਕਬੂਤਰੀਆਂ ਹੋ ਗਈਆਂ, ਠੀਕ ਆ। ਪੋਟੇ ਕਰਤੇ ਤੇ ਅੱਧੀਆਂ ਹਜੇ ਰਹਿੰਦੀਆਂ, ਉਹਨਾਂ ਦੇ ਵੀ ਕਰਦੇ ਪਏ ਆ। ਮੈਂ ਚੱਲ ਆਹ ਦਿਖਾ ਦਈਏ ਇੱਕ ਵਾਰੀ, ਇਕੱਠੀਆਂ ਜਿਹੀਆਂ ਹੋਈਆਂ ਪਈਆਂ, ਸੋਹਣੀਆਂ ਲੱਗਦੀਆਂ ਪਈਆਂ। ਹੁਣ ਜਦੋਂ ਸੁੱਕਣਗੀਆਂ ਉਦੋਂ ਜ਼ਿਆਦੀਆਂ ਸੋਹਣੀਆਂ ਲੱਗਣੀਆਂ। ਆਹ ਰੰਗ ਜੇ ਲੱਗੇ ਪਏ ਨਾ ਸਾਈਡ ਇੱਕ ਦੂਜੀ ਦੇ ਨਾਲ, ਅਲੱਗ ਅਲੱਗ ਰੰਗ ਲਾਈ ਜਾਂਦੇ ਇੱਕ ਦੂਜੀ ਨੂੰ। ਤੇ ਹਾਂਜੀ ਬਈ, ਆਪਣੀ ਨਾ ਲਾਸਟ ਕਬੂਤਰੀ ਰਹਿ ਗਈ ਆ, ਠੀਕ ਆ। ਬਾਕੀ ਆਪਾਂ ਕਰਤੀਆਂ ਵਾ। ਤੇ ਬਾਅਦ 'ਚ ਜਦੋਂ ਆਹ ਰੰਗ ਸੁੱਕ ਗਏ, ਉਦੋਂ ਬਾਅਦ ਆਪਾਂ ਬਈ ਇਹਨਾਂ ਦੇ ਟੂਸੇ ਕਰ ਦਾਂਗੇ, ਬਗਲਾਂ ਕਰ ਦਾਂਗੇ ਨਾ, ਟੌਰੀ ਕਰ ਦਾਂਗੇ। ਇੱਕ ਵਾਰੀ ਆਹ ਰੰਗ ਸੁੱਕ ਜਾਣ ਦੋ ਮੈਨੂੰ ਹੈ ਨਾ, ਰੰਗ ਫੈਲ ਜੇ ਨਾ ਜਾਵੇ ਕਿਤੇ ਹੋਰ ਦੂਜੇ ਖੰਭਾਂ ਤੇ ਵੀ ਲੱਗ ਜੇ। ਤੇ ਉਹ ਦਿਖਾਇਆ ਆਪਣੀਆਂ ਕਬੂਤਰੀਆਂ ਜਿਨ੍ਹਾਂ ਦੇ ਰੰਗ ਲਾਤਾ, ਤੇ ਇਹਨੂੰ ਵੀ ਛੱਡਿਆ ਜਾ।
ਤੇ ਬਈ ਆਪਣੀ ਨਾ ਆਹ ਰੰਗ ਸੁੱਕ ਗਿਆ ਸੀਗਾ ਤੇ ਹੁਣ ਆਪਾਂ ਇਹਨੂੰ ਧੋਣ ਲੱਗੇ ਆ, ਠੀਕ ਆ। ਤੇ ਜ਼ਿਆਦਾ ਚਮਕ ਮਾਰੂਗੀ ਫਿਰ। ਤੇ ਕਈ ਭਰਾ ਬਈ ਨਾ ਪੱਥਰ ਡਾਈ ਲਾ ਤਾਂ ਦਿੰਦੇ ਆ, ਤੇ ਇਦੂੰ ਬਾਅਦ ਨਾ ਉਹਨੂੰ ਧੋਂਦੇ ਨੀ ਗੇ, ਉਹ ਰੰਗ ਤਾਂ ਨਹੀਂ ਚੜ੍ਹਦਾ ਹੁੰਦਾ ਗਾ ਕਈ ਵਾਰ। ਫਿਰ ਉਹ ਕਹਿੰਦੇ ਪੱਥਰ ਡਾਈ ਗਲਤ ਆ ਨਾ, ਇਹ ਧੋ ਦਿਆ ਕਰੋ ਨਾਲ ਦੀ ਨਾਲ। ਆਵੇ ਹੁਣ ਆਹ ਨਾਲ ਦੀ ਨਾਲ ਚਮਕ ਮਾਰਨ ਲੱਗ ਗਈ ਨਾ, ਥੋੜ੍ਹੀ ਗੂੜ੍ਹੀ ਹੋਣ ਲੱਗ ਗਈ। ਇਹ ਜਦੋਂ ਸੁੱਕ ਗਈ, ਇਦੂੰ ਬਾਅਦ ਦੇਖੋ ਕਿੰਨਾ ਘੈਂਟ ਲੱਗਦਾ ਰੰਗ ਇਹੀ। ਇਹਨੂੰ ਨਾ ਜਮਾਂ ਸਾਫ਼ ਕਰ ਦਿਆ ਕਰੋ ਧੋ ਕੇ, ਫਿਰ ਦੇਖਿਓ ਕਿਵੇਂ ਬਣਦਾ ਰੰਗ। ਚਲੋ ਬਈ, ਚੱਲ ਸਾਫ਼ ਕੀਤੇ, ਬਾਅਦ ਚ ਫੇਰ ਆਪਾਂ ਧੁੱਪ ਲਵਾ ਦਾਂਗੇ ਇਹਨਾਂ ਨੂੰ। ਫਿਰ ਜਦੋਂ ਜਮਾਂ ਸੁੱਕ ਗਏ, ਇਦੂੰ ਬਾਅਦ ਫਿਰ ਆਪਾਂ ਕਰਾਂਗੇ ਇਹਨਾਂ ਦੇ ਹੋਰ ਟੂਸੇ ਟੂਸੇ ਕਰ ਦਾਂਗੇ ਫਿਰ। ਇੱਕ ਤਾਂ ਜਮਾਂ ਸਾਫ਼ ਜੇ ਕਰ ਦਾਂਗੇ। ਅਰੇ ਚਮਕ ਜੀ ਕਾਲੇ ਕਾਲੇ ਪੂਰੇ ਹੋਣ ਲੱਗ ਗਏ ਨਾ, ਇਹ ਹੌਲੀ ਹੌਲੀ ਸਾਰੇ ਹੋ ਜਾਣੇ ਆ। ਆਹ ਦਿਖਾ ਦੇ ਕਬੂਤਰ, ਦਿਖਾ ਦੇ, ਨਾ ਡਰਾ ਨਾ। ਉਹ ਦਿਖਾ ਦੇ ਜਿਹੜਾ ਉਹ ਬੈਠਾ ਨਾ, ਕੈਮਰਾ ਉੱਧਰ ਘੁਮਾ ਕੇ ਦਿਖਾ। ਹਾਂ। ਅੰਦਰੋਂ ਨਾ ਧਿਆਨ ਰੱਖੀਂ, ਪਿੰਜਰੇ ਚੋਂ ਨਿਕਲ ਨਾ ਜਾਵੇ, ਤੂੰ ਹੱਥ ਜਿਹਾ ਰੱਖ ਦੇ। ਜਿਹੜਾ ਮਾੜਾ ਮੋਟਾ ਲਹਿੰਦਾ ਵੀ ਹੋ, ਚੱਲ ਇਹਦੇ ਨਾਲ ਆਪੇ ਲਹਿ ਜੂਗਾ। ਬਸ ਕੱਢ ਦੇ। ਤੇ ਲਓ ਬਈ, ਆਪਾਂ ਕਰਤੇ ਪੋਟੇ ਸਾਰਿਆਂ ਦੇ, ਹੁਣ ਆਹ ਸੁੱਕ ਜਾਣਗੇ, ਇਹ ਤੋਂ ਬਾਅਦ ਕਰ ਦਾਂਗੇ ਹੋਰ ਰੰਗ, ਠੀਕ ਹੈ ਇਹਨਾਂ ਦੇ। ਮੈਂ ਧੁੱਪੇ ਫਿਰ ਮੈਂ ਦੂਜੇ ਕਬੂਤਰ ਬਹਾਤੇ ਆ ਨਾ, ਜਿਹੜੇ ਆਪਣੇ ਕਬੂਤਰ ਸੀਗੇ, ਕਬੂਤਰੀਆਂ ਵਾ, ਠੀਕ ਆ, ਉਹਨਾਂ ਨੂੰ ਵੀ ਮੈਂ ਚੱਲ ਧੁੱਪ ਧੁੱਪ ਜਿਹੀ ਲਵਾ ਦਈਏ ਮਾੜੀ ਮੋਟੀ। ਇਹ ਮੈਂ ਚੱਲ ਆਪੇ ਖੁੱਡੇ 'ਚ ਹੀ ਸੁੱਕ ਜਾਣਗੇ। ਅਜੇ ਟਾਈਮ ਹੋਇਆ ਵਾ 10, 11 ਹੀ ਵੱਜੇ ਅਜੇ, 11 ਵਜੇ ਆ ਤੇ 12 ਜਾਂ 12:30 ਤੀਕ ਸੁੱਕ ਜਾਣਗੇ ਇਹ। ਉਦੂੰ ਬਾਅਦ ਕਰ ਦਾਂਗੇ ਰੰਗ ਆਪਾਂ। ਬਾਕੀ ਸੋਹਣੇ ਲੱਗਦੇ ਪਏ ਨਾ, ਜ਼ਿਆਦਿਆਂ ਕਰਕੇ ਆ ਲਿਬੜ ਗਿਆ ਵੀ, ਜਿਵੇਂ ਪੋਟਾ ਲੱਗ ਗਿਆ ਇਹਨੂੰ, ਹੋਰ ਕੁਛ ਲੱਗ ਗਿਆ ਨਾ ਪੋਟਾ ਅਗਲੇ ਦਾ, ਫਿਰ ਦੂਸਰੇ ਪੋਟਾ, ਐਂ ਖਰਾਬ ਹੋ ਗਏ ਕਬੂਤਰ ਜੇ। ਦੋ ਤਿੰਨ ਹੀ ਛੱਡਣੇ ਸੀਗੇ ਪਿੰਜਰੇ, ਮੈਂ ਕਿਹਾ ਚੱਲ ਹੁਣ ਕੀਤਾ ਹੀ ਇਕੱਠੇ ਛੱਡ ਹੀ ਦਈਏ, ਧੁੱਪ ਲਵਾ ਹੀ ਦਈਏ। ਇੱਧਰੋਂ ਆਹ ਹੋ ਗਿਆ ਖਰਾਬ। ਚਲੋ ਕੁਛ ਨਹੀਂ ਹੁੰਦਾ, ਉੱਡਣਾ ਹੀ ਆ ਇਹਨਾਂ ਨੇ ਤਾਂ। ਤੇ ਬਈ ਆਪਾਂ ਨਾ ਹੁਣ ਆਹ ਗੁਲਾਬੀ ਰੰਗ ਬਣਾਇਆ ਵਾ, ਤੇ ਆਪਾਂ ਕਬੂਤਰਾਂ ਦੇ ਕਰਾਂਗੇ। ਕਬੂਤਰਿਆਂ ਦੇ ਆਪਾਂ ਕਾਲਾ ਪੋਟਾ ਕੀਤਾ, ਇਹਨਾਂ ਦੇ ਗੁਲਾਬੀ ਕਰਾਂਗੇ। ਤੇ ਰੰਗ ਜਿਹਾ ਮੈਂ ਚੱਲ ਸੁੱਕ ਜੇ, ਦੇਖ ਲਈਏ ਕਿੰਨਾ ਕੁ ਚੜ੍ਹਦਾ, ਇੰਨਾ ਕੁ ਆ ਵੈਸੇ ਤਾਂ, ਹਜੇ ਸੁੱਕ ਗਈ, ਕੀ ਪਤਾ ਜ਼ਿਆਦਾ ਹੀ ਚੜ੍ਹ ਜੇ। ਇੱਕ ਵਾਰੀ ਆਹ ਦੇਖ, ਇੱਥੇ ਪਿਆ ਰਹਿਣ ਦੇ। ਮੌਸਮ ਦੇਖ ਹੁਣੇ ਲੜਨ ਆਂਦੇ ਕਬੂਤਰ, ਹੁਣੇ ਫੜ ਲੈ ਜਿਵੇਂ ਫੜਨਾ ਵਾ। ਉਹ ਤੇ ਲੈ ਜਾ ਓਏ, ਤੂੰ ਲੈ ਜਾ ਉਹ ਤੇ ਧੁੱਪ 'ਚ ਥੋੜਾ ਜਿਹਾ ਲੈ ਜਾ 2 ਮਿੰਟ, ਬਾਅਦ ਚ ਪਿੰਜਰੇ 'ਚ ਛੱਡ ਦੀ। ਤੂੰ ਕੱਢ ਕਬੂਤਰ ਕੱਢ। ਚੱਲ ਰੰਗ ਜਿਹਾ ਰਲਦਾ ਜਿਹਾ ਨਹੀਂ ਪਿਆ ਹਨਾ। ਕਬੂਤਰ ਦਿਖਾ ਦੀ ਚੰਗਾ, ਕਬੂਤਰ ਦੇ ਰੰਗ ਲੱਗਦਾ ਦਿਖਾ ਦੀ।
ਹੈਲੋ।
ਇਹਨੂੰ ਵੀ ਲੈ ਜਾ ਧੁੱਪੇ ਜੇ ਲੈ ਜਾ। ਲੈ ਆ ਇੱਥੇ ਓਏ, ਤੂੰ ਲੈ ਆ, ਤੂੰ ਛੱਡ ਦੇ ਵਿੱਚ। ਫੂਕਾਂ ਜਿਹੀਆਂ ਮਾਰ ਮੂਰ ਦੇ ਮਾੜੀਆਂ ਮੋਟੀਆਂ ਦੋ ਤਿੰਨ। ਉਰਾਂ ਲੈ ਆ, ਉਰਾਂ। ਆਇਆ ਏ, ਛੱਡ ਦੇ। ਉਹ ਫੜ,
ਉਹ
ਫੂਕਾਂ ਜਿਹੀਆਂ ਮਾਰ।
ਇਹ ਤਾਂ ਨਾ।
ਠੀਕ ਆ, ਇਹਦਾ ਵੀ ਕਰਤਾ ਪੋਟਾ। ਤੇ ਬਾਕੀ ਇਹਨਾਂ ਦੇ ਰੰਗ ਕਰਾਂਗੇ ਕਾਲਾ, ਉਹਨਾਂ ਦੇ ਆਪਾਂ ਗੁਲਾਬੀ ਕਰ ਦਾਂਗੇ ਕਬੂਤਰੀਆਂ ਦੇ। ਅੱਜ ਲਾਈਟ ਵੀ ਹੈ ਨਹੀਂ, ਨਹੀਂ ਤੇ ਡਰੈਲ ਨਾਲ ਸੁਕਾ ਦੇਣਾ, ਮਿੰਟਾਂ 'ਚ ਸੁੱਕ ਸੁੱਕ ਜਾਣਾ ਸੀ ਇਹ ਤਾਂ। ਛੱਡ ਦੇ, ਆ ਲੈ ਜਾ, ਮਾੜੀ ਜਿਹੀ ਧੁੱਪ ਦੀ ਲਵਾਇਆ। ਫੂਕਾਂ ਜਿਹੀਆਂ ਮਾਰ ਦਿਆ ਕਰ ਚੰਗਾ, ਰੋਕ ਦੇ। ਤੇ ਲਓ ਬਈ, ਆਪਣਾ ਆ ਗਿਆ ਚੌਥਾ ਕਬੂਤਰ, ਲਾਲ ਚੀਨਾ ਆਪਣਾ। ਹੁਣ ਆਪਾਂ ਨਾ ਇਹਦੀ ਆਹ ਚੀਜ਼ ਕਰ ਦਿੰਦੇ ਹਾਂ ਇੱਧਰੋਂ ਸਾਰੀ, ਇੱਧਰੋਂ ਇੱਕ ਆਹ ਚੀਜ਼ ਕਰ ਦਾਂਗੇ ਇੰਨੀ ਕੁ।
ਹੁਣ ਰੰਗ ਸ਼ੁਰੂ ਕਰਤਾ ਕਰਨਾ ਹੁਣ ਆਪਾਂ। ਫੜ ਕੇ ਰੱਖ, ਛੱਡ ਨਾ ਦੇ। ਹੁਣ ਇਹ ਸੁੱਕਣਾ ਸ਼ੁਰੂ ਹੋ ਜੂ ਰੰਗ ਵੀ।
ਮੇਰੇ ਮੁੰਡੇ ਖੁੱਡੇ ਦੀ ਛੜਾ ਸਿੱਧੀ ਆ। ਹਲੇ ਹੋਰ।
ਧੁੱਪੇ ਜਲਦੀ ਸੁੱਕਦੀ ਆ। ਉਹ ਕੰਮ ਉਹ ਤੇ ਧੁੱਪ 'ਚ ਲੈ ਜਾ ਉਹਨੇ, ਮੈਂ ਰੰਗ ਬਣਾ ਲੈਣਾ ਚੱਲ। ਇਹਨੇ ਛੱਡ ਦੇਣਾ, ਤੂੰ ਐਂ ਹੀ ਲੈ ਜਾ, ਆਪ ਹੀ ਲੈ ਜਾ। ਲਓ ਜੀ, ਆਪਾਂ ਇੱਧਰੋਂ ਵੀ ਕਰਤਾ ਸਟਾਰਟ ਇਹਦਾ ਸਿਸਟਮ ਰੰਗ ਕਰਨ ਦਾ। ਉਹ ਗੂੜਾ ਨਾ ਇਹ ਥੋੜਾ ਜਿਹਾ ਆਪਾਂ ਹਾਈਡਰੋ ਉਹ ਜ਼ਿਆਦਾ ਪਾਤਾ ਨਾ, ਹਾਈਡਰੋਜਨ ਉਹ ਜ਼ਿਆਦਾ, ਕੀ ਨਾਂ ਸੀ ਇਹਦਾ, ਥਿਨਰ।
ਡੀਜ਼ਲ। ਡੀਜ਼ਲ ਕਿੱਥੇ ਰਹਿ ਗਿਆ?
ਹੁਣ ਇਹਨੂੰ ਲੈ ਕੇ ਉੱਥੇ ਕਰ ਧੁੱਪੇ। ਹੁਣ ਜਦੋਂ ਸੁੱਕੂ ਫੇਰ ਲਿਆਈ ਇਹਨੂੰ। ਆਹ ਰੰਗ ਕੀ ਬਣਾ ਕੇ ਵੇਖੀ ਕੀ ਬਣਦਾ ਕੀ ਆ। ਇਹ ਕਿਹੜਾ ਬਣ ਬੁਣ ਗਿਆ, ਕਾਲਾ ਬਣ, ਨੀਲਾ ਬਣ ਗਿਆ। ਲੈ ਖੰਭ ਲਿਆਈ ਵੇਖੀਏ ਨੀਲਾ ਬਣਿਆ ਤੇ ਕਿਹੜਾ ਬਣਿਆ। ਆਹ ਹੀ ਫੜ ਲਾ ਜਿਹੜਾ ਛੋਟਾ ਜਿਹਾ ਪਿਆ ਆਹ ਵੀ ਪੈਰਾਂ 'ਚ ਨੀਲਾ ਬਣ ਗਿਆ ਇਹ। ਆਹ ਸਿਸਟਮ ਘੈਂਟ ਆ ਨਾ, ਅਲੱਗ ਅਲੱਗ ਰੰਗ ਬਣਾ ਬਣਾ ਦੇਖੇ। ਉੱਤੋਂ ਤਾਂ ਕਾਲਾ ਹੀ ਦੇਖਣਾ ਹਨਾ, ਜਿਹੜਾ ਮਰਜ਼ੀ ਹੋਵੇ।
ਕੌਣ ਹੈ?
ਉਹ ਵੀ ਨੀਲਾ ਬਣ ਗਿਆ। ਰੰਗ ਕਰਦੇ ਦੇ ਪੂਸੇ ਨੀਲਾ ਰੰਗ ਬਣ ਗਿਆ। ਬਣਾਇਆ ਕਿਹੜਾ ਸੀ, ਬਣ ਕਿਹੜਾ ਗਿਆ।
ਉੱਚੇ ਗੁਲਾਬੀ ਵਿੱਚ।
ਫੜ ਕੇ ਰੱਖ। 1 2 3 4 5 ਛੀਆਂ ਦੇ ਕੀਤਾ ਉਹ ਵੀ ਲੈ ਆ ਇੱਕ ਜਾਂ ਇੱਧਰ ਉਹ ਸੁਕਾ ਲਿਆ, ਨਹੀਂ ਤੈਨੂੰ ਸੁਕਾ ਲਿਆ ਜਾ। ਜਦੋਂ ਚੰਗੀ ਤਰ੍ਹਾਂ ਸੁਕਾ ਸਕੂ ਦੇ। ਮੈਂ ਡਰੈਲ ਹੁੰਦੀ ਫਿਰ ਨਿਆਰਾ ਵੱਖਰਾ ਸੀ ਆਉਣਾ ਸੀ ਬੱਲਾ ਦੇ ਨਾਲ।
ਲਾਈਟ ਹੀ ਨਹੀਂ, ਲਾਈਟ ਹੀ ਨਹੀਂ, ਡਰੈਲ ਦਾ ਹੈਗੀ।
ਜੀ ਆਪਾਂ ਇੱਧਰ ਕਰਤੇ ਸੀ ਆਪਣੇ ਪੋਟੇ ਹਨਾ, ਇੱਧਰ ਕਬੂਤਰਾਂ ਦੇ ਗੁਲਾਬੀ ਕਰਤੇ ਸੀ ਤੇ ਕਬੂਤਰੀਆਂ ਦੇ ਕਾਲੇ ਕੀਤੇ ਸੀ ਹਨਾ। ਤੇ ਬਈ ਆਪਾਂ ਨਾ ਕੰਮ ਜਾ ਵੜੇ ਸੀਗੇ, ਆਪਾਂ ਗਏ ਸੀ ਚੰਦ ਬਾਜੇ, ਜਿਹੜਾ ਫਰੀਦਕੋਟ ਕਬੂਤਰ ਬਾਜ ਹੈ ਨਾ, ਆਪਾਂ ਉਹਦੇ ਕੋਲੇ ਜਾ ਵੜੇ ਸੀ। ਤੇ ਆਪਾਂ ਨਾ ਹੁਣ ਆਏ ਆ, ਵੀਡੀਓ ਆਧੀ ਜਿਹੀ ਰਹਿ ਗਈ ਯਾਰ, ਠੀਕ ਆ। ਮੈਂ ਚੱਲ ਕੋਈ ਨਹੀਂ, ਹੁਣ ਇੱਕ ਵਾਰੀ ਮੈਂ ਉੱਧਰ ਜਾ ਕੇ ਆਇਆ ਸੀਗਾ ਚੰਦ ਬਾਜੇ ਕੋਲੇ ਪਾਤੇ। ਤੇ ਠੀਕ ਆ, ਤੇ ਆਪਣੇ ਆਹ ਕਬੂਤਰ ਦੇ ਹਜੇ ਟੂਸੇ ਕੀਤੇ ਸੀ, ਇਸ ਤੋਂ ਬਾਅਦ ਆਪਣੇ ਫੋਨ ਆ ਗਿਆ, ਫਿਰ ਮੈਂ ਚੱਲ ਜਾ ਕੇ ਆਈਏ ਨਾ, ਫਿਰ ਆਪਾਂ ਜਾ ਵੜੇ ਉੱਧਰ। ਤੇ ਠੀਕ ਆ ਬਾਈ, ਆਪਾਂ ਹੁਣ ਅਗਲੀ ਵੀਡੀਓ 'ਚ ਮਿਲਦੇ ਆਂ ਤੇ ਹਨਾ ਐਂਡ ਕਰਦੀ ਫਿਰ ਵੀਡੀਓ ਦਾ। ਹੁਣ ਅੱਗੇ ਆਪਾਂ ਟੂਸੇ ਟੂਸੇ ਕਰ ਦਾਂਗੇ, ਉਹ ਵਿੱਚ ਹੀ ਰਹਿ ਰੂ ਗਈ ਹਨਾ, ਰੰਗ ਰੂੰਗ ਕਰਨ ਵਾਲਾ ਤਾਂ ਵਿੱਚ ਹੀ ਰਹਿ ਗਿਆ ਹਨਾ। ਕੋਈ ਨਹੀਂ, ਫਿਰ ਆਪਾਂ ਮਿਲਦੇ ਤੁਹਾਨੂੰ ਅਗਲੀ ਵੀਡੀਓ 'ਚ, ਠੀਕ ਆ ਬਾਈ।